ਪੰਜਾਬ ਦੇ ਵਿੱਚ ਹੜ੍ਹ ਤਾਂ ਆਏ ਹੋਏ ਆ, ਪਰ ਹੜ੍ਹਾਂ ਦੇ ਉੱਪਰ ਵੱਡੇ ਪੱਧਰ ਉੱਪਰ ਸਿਆਸੀ ਬਵਾਲ ਵੀ ਛਿੜਿਆ ਹੋਇਆ ਹੈ। ਕੇਂਦਰ ਵਰਸਸ ਪੰਜਾਬ ਬਣਿਆ ਹੋਇਆ ਹੈ। ਪੰਜਾਬ ਕੇਂਦਰ ਨੂੰ ਕੋਸ ਰਿਹਾ ਹੈ ਤੇ ਪੰਜਾਬ ਦੀ ਬੀਜੇਪੀ ਪੰਜਾਬ ਸਰਕਾਰ ਨੂੰ ਕੋਸ ਰਹੀ ਹੈ, ਪਰ ਇਸ ਦੇ ਵਿੱਚ ਲੋਕ ਪਿਸ ਰਹੇ ਹੈਗੇ ਆ। ਪਰ ਉਧਰੋਂ ਪ੍ਰਧਾਨ ਮੰਤਰੀ ਮੋਦੀ ਵੀ ਪੰਜਾਬ ਤੇ ਹਿਮਾਚਲ ਦਾ ਦੌਰਾ ਕਰ ਰਹੇ ਆ। ਅੱਜ ਪਹਿਲਾ ਟਵੀਟ ਪ੍ਰਧਾਨ ਮੰਤਰੀ ਮੋਦੀ ਵੱਲੋਂ ਦੇਖਣ ਨੂੰ ਮਿਲਿਆ, ਜਦੋਂ ਉਹ ਕਹਿੰਦੇ ਕਿ ਅਸੀਂ ਦਿੱਲੀ ਤੋਂ ਚੱਲ ਪਏ ਹੈਗੇ ਆ, ਪੰਜਾਬ ਤੇ ਜੰਮੂ ਜਾਵਾਂਗੇ। ਇਹ ਸਾਰੇ ਮੁੱਦੇ ਉੱਪਰ ਗੱਲਬਾਤ ਕਰਾਂਗੇ ਕਿ ਆਖਰਕਾਰ ਅੱਜ ਪੰਜਾਬ ਦੇ ਅੱਲੇ ਪੱਲੇ ਕੁਝ ਪਊਗਾ, ਕੁਝ ਕੇਂਦਰ ਸਰਕਾਰ ਦੇ ਕੇ ਜਾਊਗੀ, ਪੰਜਾਬ ਸਰਕਾਰ ਦੀ ਜਿਹੜੇ ਟੈਕਟਿਕਸ ਸੀਗੇ ਕਿ ਦਬਾਅ ਬਣਾਇਆ ਜਾ ਰਿਹਾ ਸੀਗਾ ਉਹ ਕੰਮ ਕਰੂਗਾ। ਇਸ ਵਕਤ ਇਹ ਸਾਰੇ ਵਿਸ਼ੇ ਉੱਪਰ ਮੇਰੇ ਨਾਲ ਸੀਨੀਅਰ ਪੱਤਰਕਾਰ ਗਗਨਦੀਪ ਆਹੂਜਾ ਮੌਜੂਦ ਹੋਣਗੇ। ਪੰਜਾਬ ਦੀ ਸਿਆਸਤ ਦੀ ਡੂੰਘਾਈ ਤੱਕ ਜਾਂਦੇ, ਗਹਿਰੀ ਪਕੜ ਰੱਖਦੇ ਆ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਾਂਗੇ। ਗਗਨਦੀਪ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਆਸ਼ੂ ਜੀ, ਬਹੁਤ ਬਹੁਤ ਧੰਨਵਾਦ।
ਸਵਾਲ ਅੱਜ ਤੋਂ ਸ਼ੁਰੂ ਕਰਦੇ ਹਾਂ। ਪ੍ਰਧਾਨ ਮੰਤਰੀ ਮੋਦੀ ਦਾ ਅੱਜ ਪਹਿਲਾ ਟਵੀਟ ਆਇਆ ਕਿ ਅਸੀਂ ਦਿੱਲੀ ਤੋਂ ਰਵਾਨਾ ਹੋ ਗਏ ਹਾਂ। ਕਿਵੇਂ ਦੇਖਦੇ ਹੋ ਉਸ ਟਵੀਟ ਨੂੰ ਕਿ ਉਸ ਵਕਤ ਆਇਆ ਜਦੋਂ ਪੂਰੇ
ਬਿਲਕੁਲ
ਜੀ
ਆ ਟਵੀਟ ਉਹਨਾਂ ਨੇ ਕਿਹਾ ਹੈ ਰਵਾਨਾ ਹੋ ਗਏ ਆ, ਪਰ ਉਹਦੇ ਨਾਲ ਇਹ ਵੀ ਕਿਹਾ ਕਿ ਮੋਢੇ ਨਾਲ ਮੋਢਾ ਜੋੜ ਕੇ ਪੰਜਾਬ ਦੇ ਲੋਕਾਂ ਨਾਲ ਖੜੇ ਆ। ਔਰ ਇਹਦੇ ਉੱਤੇ ਰੀਟਵੀਟ ਵੀ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨੇਤਾ ਹੈਗੇ ਨੇ ਉਹਨਾਂ ਨੇ ਕੀਤਾ ਕਿ ਕਿਤੇ ਭੁਲੇਖਾ ਨਾ ਰਹਿ ਜੇ ਲੋਕਾਂ ਨੂੰ ਵੀ ਨਰਿੰਦਰ ਮੋਦੀ ਦੇ ਦਿਲਾਂ ਵਿੱਚ ਪੰਜਾਬ ਵਸਦਾ ਜੀ।
ਪੰਜਾਹ ਤੋਂ ਉੱਪਰ ਮੌਤਾਂ ਹੋ ਚੁੱਕੀਆਂ, ਕਿੰਨੇ ਪਿੰਡ ਉੱਜੜ ਚੁੱਕੇ ਹੈ, ਪਾਣੀ ਹਜੇ ਵੀ ਖੜਾ ਹੈ। ਕੇਂਦਰੀ ਮੰਤਰੀ ਵੀ ਆਏ ਸੀ, ਉਹ ਵੀ ਗੋਡੇ ਗੋਡੇ ਤੱਕ ਪਾਣੀ ਦੇ ਵਿੱਚ ਕਹਿੰਦੇ ਵੜ ਕੇ ਦੇਖਿਆ ਉਹਨਾਂ ਨੇ ਕਿ ਪਾਣੀ ਦੇ ਨਾਲ ਨੁਕਸਾਨ ਹੋਇਆ। ਲੱਗਦਾ ਨਹੀਂ ਟਵੀਟ ਦੇ ਵਿੱਚ ਪ੍ਰਧਾਨ ਮੰਤਰੀ ਹੋਣਾ ਨੇ ਦੇਰੀ ਕਰਤੀ ਬਹੁਤ?
ਇੱਕ ਆਸ਼ੂ ਜੀ, ਬੇਸ਼ੱਕ ਟਵੀਟ 'ਚ ਬਹੁਤ ਦੇਰੀ ਕਰਤੀ। ਟਵੀਟ ਤਾਂ ਉਹਨਾਂ ਨੂੰ ਜਦੋਂ ਚਾਈਨਾ ਸੀਗੇ ਉਦੋਂ ਹੀ ਕਰ ਦੇਣਾ ਚਾਹੀਦਾ ਸੀ ਕਿ ਇਹ ਤਾਂ ਹੈ ਨਹੀਂ ਕਿ ਕੋਈ ਪ੍ਰਧਾਨ ਮੰਤਰੀ ਦਾ ਸਿਸਟਮ ਨਹੀਂ ਹੈਗਾ, ਕੋਈ ਉਹਨਾਂ ਨੂੰ ਖਬਰ ਨਾ ਮਿਲਦੀ ਹੋਵੇ। ਕੋਈ ਉਹਨਾਂ ਦਾ ਪੂਰਾ ਇੱਕ ਸਟਾਫ ਹੈਗਾ, ਉਹਨਾਂ ਸੋਸ਼ਲ ਮੀਡੀਆ ਵਿੰਗ ਵੀ ਹੈਗਾ, ਉਹ ਜੇ ਉਹਨਾਂ ਦੀ ਡਾਇਰੈਕਸ਼ਨ ਤੇ ਟਵੀਟ ਕੀਤਾ ਜਾ ਸਕਦਾ ਸੀਗਾ। ਅਫਗਾਨਿਸਤਾਨ ਦੇ ਜਦੋਂ ਭੂਚਾਲ ਆਇਆ ਉਦੋਂ ਤੁਰੰਤ ਟਵੀਟ ਕੀਤਾ ਗਿਆ, ਉੱਥੇ ਰਾਹਤ ਸਮੱਗਰੀ ਵੀ ਭੇਜੀ ਗਈ। ਪੰਜਾਬ ਦੇ ਲਈ ਵੀ ਜ਼ਰੂਰੀ ਸੀ ਕਿ ਤੁਰੰਤ ਇਹ ਟਵੀਟ ਵੀ ਕਰਦੇ ਹੋ, ਰਾਹਤ ਸਮੱਗਰੀ ਭੇਜਦੇ। ਪਰ ਮੈਂ ਇੱਥੇ ਇੱਕ ਹੋਰ ਗੱਲ, ਦੂਜਾ ਪੱਖ ਵੀ ਦੇਖਦਾ ਹਾਂ ਕਿ ਪ੍ਰਧਾਨ ਮੰਤਰੀ ਨੇ ਆਪਣੇ ਜਿਹੜੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਉਹ ਗਰਾਊਂਡ ਤੇ ਭੇਜੇ, ਉਹ ਜਾ ਕੇ ਦੇਖ ਕੇ ਆਏ, ਉਹ ਸਾਰੇ ਲੋਕਾਂ ਨੂੰ ਮਿਲੇ ਵੀ, ਉਹਨਾਂ ਨੇ ਫਸਲ ਵੀ ਦੇਖੀ। ਭਾਵੇਂ ਕਿ ਵਿਰੋਧੀ ਇਹ ਕਹਿੰਦੇ ਫੋਟੋ ਆਪ ਹੈਗਾ, ਫੋਟੋ ਆਪ ਹਰੇਕ ਰਾਜਨੀਤਿਕ ਲੋਕ ਕਰਦੇ ਹਨ, ਫੋਟੋ ਆਪ ਵੀ ਜ਼ਰੂਰੀ ਹੁੰਦਾ ਹੈ, ਪਰ ਰਾਜਨੀਤਿਕ ਪੱਖ ਤੇ ਗੱਲ ਕੀਤੀ ਜਾਵੇ।
ਦੂਜੇ ਪਾਸੇ ਉਹਨਾਂ ਨੇ ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਤਾਂ ਇਸ ਨੂੰ ਜਲ ਤਰਾਸਦੀ ਕਿਹਾ, ਜਲ ਪ੍ਰਲੈ ਦਾ ਨਾਮ ਦਿੱਤਾ ਗਿਆ। ਪਰ ਜਲ ਪ੍ਰਲੈ ਹੈਗਾ ਤਾਂ ਉਸ ਦੀ ਰੋਕਥਾਮ ਲਈ, ਉਹਦੇ ਰੀਹੈਬਿਲਿਟੇਸ਼ਨ ਲਈ ਕੀ ਕੇਂਦਰ ਸਰਕਾਰ ਕੀ ਕੁਝ ਕਰ ਰਹੀ ਹੈ, ਉਹਨਾਂ ਨੇ ਰਿਪੋਰਟ ਆਪਣੀ ਜ਼ਰੂਰ ਪ੍ਰਧਾਨ ਮੰਤਰੀ ਨੂੰ ਵੀ ਦਿੱਤੀ ਹੋਏਗੀ। ਇਸ ਦੇ ਨਾਲ ਕੇਂਦਰ ਸਰਕਾਰ ਦੀਆਂ ਟੀਮਾਂ ਵੀ ਵੱਖ-ਵੱਖ ਥਾਵਾਂ ਤੇ ਦੌਰਾ ਕੀਤਾ ਔਰ ਪੰਜਾਬ ਦੇ ਮੁੱਖ ਸਕੱਤਰ ਕੈਪ ਸਿਨਹਾ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਔਰ ਕੈਪ ਸਿਨਹਾ ਨੇ ਉਹਨਾਂ ਨੂੰ ਆਪਣਾ ਪੱਖ ਰੱਖਿਆ ਕਿ ਕਿਸ ਤਰੀਕੇ ਨਾਲ ਪੰਜਾਬ ਨੂੰ ਇਹ ਤਰਾਸਦੀ ਫੇਸ ਕਰਨੀ ਪੈ ਰਹੀ ਹੈ ਔਰ ਕਿੰਨਾ ਕਰੋੜਾਂ ਦਾ, ਹਜ਼ਾਰਾਂ ਕਰੋੜ ਦਾ ਉਹਨਾਂ ਨੇ ਡਿਮਾਂਡ ਵੀ ਰੱਖੀ ਹੈ ਔਰ ਪੰਜਾਬ ਦੇ ਮੰਤਰੀ ਵੀ ਵੀਹ ਹਜ਼ਾਰ ਕਰੋੜ ਜਾਂ ਇਸ ਤੋਂ ਵੱਧ ਡਿਮਾਂਡ ਰੱਖ ਰਹੇ ਹਨ। ਹੁਣ ਸਾਰੀ ਜਿਹੜੀ ਆਈਜ਼ ਨੇ, ਸਾਰੀ ਜਿਹੜੀ ਅੱਖਾਂ ਨੇ, ਉਹ ਪ੍ਰਧਾਨ ਮੰਤਰੀ ਦੇ ਦੌਰੇ ਤੇ ਲੱਗੀਆਂ ਨੇ, ਕਿਉਂਕਿ ਕੇਂਦਰੀ ਟੀਮ ਦੀ ਰਿਪੋਰਟ ਔਰ ਖੇਤੀਬਾੜੀ ਦੀ ਮੰਤਰੀ ਦੀ ਰਿਪੋਰਟ ਦੇ ਨਾਲ ਤੋਂ ਬਾਅਦ ਪ੍ਰਧਾਨ ਮੰਤਰੀ ਪੰਜਾਬ ਦਾ ਦੌਰਾ ਕਰ ਰਹੇ ਨੇ, ਹਿਮਾਚਲ ਪ੍ਰਦੇਸ਼ ਦਾ ਦੌਰਾ ਕਰ ਰਹੇ ਨੇ। ਉਸ ਤੋਂ ਇਹ ਜਾਪ ਰਿਹਾ ਕਿ ਪ੍ਰਧਾਨ ਮੰਤਰੀ ਨੇ ਆਪਣੀ ਰਿਪੋਰਟ ਜ਼ਰੂਰ ਲੈ ਲਈ ਹੋਏਗੀ ਔਰ ਉਮੀਦ ਵੀ ਕੀਤੀ ਜਾ ਸਕਦੀ ਹੈ ਕਿ ਅੱਜ ਚਾਰ ਵਜੇ ਜਿਹੜੇ ਕੰਟੋਨਮੈਂਟ ਏਰੀਆ 'ਚ ਉੱਥੇ ਮੀਟਿੰਗ ਕਰਨੀ ਹੈ, ਉਹਦੇ ਵਿੱਚ ਪੰਜਾਬ ਦੇ ਰਾਜਪਾਲ ਅਤੇ ਪੰਜਾਬ ਦੇ ਕਈ ਆਗੂ ਅਤੇ ਕੁਝ ਮੰਤਰੀ ਵੀ ਉੱਥੇ ਸ਼ਾਮਲ ਹੋਣਗੇ। ਔਰ ਦੇਖਣ ਵਾਲੀ ਗੱਲ ਹੈ ਕਿ ਉਹਨਾਂ ਤੋਂ ਫੀਡਬੈਕ ਲੈਣ ਤੋਂ ਬਾਅਦ ਪ੍ਰਧਾਨ ਮੰਤਰੀ ਕਿਸ ਕਿੰਨੀ ਹੱਦ ਤੱਕ ਪੰਜਾਬ ਦੀ ਮਦਦ ਲਈ ਆ ਸਕਦੇ ਹਨ। ਵੋਟਾਂ ਆਪਣੀ ਥਾਂ ਤੇ ਨੇ, ਦੇਸ਼ ਦਾ ਹਿੱਸਾ ਹੈ ਪੰਜਾਬ ਔਰ ਪੰਜਾਬ ਹਰੇਕ ਰਾਜ ਦੀ ਮਦਦ ਕਰਨੀ ਬਣਦੀ ਹੈ। ਮੈਂ ਨਹੀਂ ਕਹਿੰਦਾ ਕਿਸੇ ਰਾਜ ਦੀ ਮਦਦ ਨਾ ਕਰੋ, ਪਰ ਪੰਜਾਬ ਦਾ ਇਤਿਹਾਸ ਕੁਰਬਾਨੀਆਂ ਵਾਲਾ ਹੈ। ਜੇ ਅਸੀਂ ਹਮੇਸ਼ਾ ਹੀ ਇਹ ਵਾਸਤਾ ਦਿੰਦੇ ਰਹਿੰਦੇ ਹਾਂ ਕਿ ਪੰਜਾਬ ਨੇ ਹਮੇਸ਼ਾ ਜੰਗਾਂ ਲੜੀਆਂ ਨੇ, ਹਮੇਸ਼ਾ ਕੁਰਬਾਨੀਆਂ ਦਿੱਤੀਆਂ ਨੇ ਔਰ ਆਜ਼ਾਦੀ ਦੀ ਲੜਾਈ ਵਿੱਚ ਸਭ ਤੋਂ ਵੱਧ ਫਾਂਸੀ ਦੀ ਸਜ਼ਾ ਪੰਜਾਬੀਆਂ ਨੂੰ ਹੋਈ ਹੈ ਔਰ ਇਸ ਦੇ ਚਲਦਿਆਂ ਇਹ ਹੱਕ ਵੀ ਪੰਜਾਬੀਆਂ ਦਾ ਬਣਦਾ ਕਿ ਪੰਜਾਬੀਆਂ ਦੀ ਬਾਂਹ ਫੜੀ ਜਾਵੇ ਔਰ ਪ੍ਰਧਾਨ ਮੰਤਰੀ ਵੱਡਾ ਚੋਖਾ ਐਲਾਨ ਜਿਹੜਾ ਪੰਜਾਬ ਦੀ ਮਦਦ ਲਈ ਕਰਨ।
ਜਿਵੇਂ ਜਿਵੇਂ ਕੱਲ ਤੋਂ ਟੈਕਟਿਕਸ ਚੱਲ ਰਿਹਾ ਸੀਗਾ ਕਿ ਦਬਾਅ ਬਣਾਇਆ ਜਾ ਰਿਹਾ ਸੀਗਾ, ਇੱਕ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ ਕਿ ਅੱਜ ਪ੍ਰਧਾਨ ਮੰਤਰੀ ਆਉਣਗੇ, ਕਿਤੇ ਉਹਨਾਂ ਨੂੰ ਮਜਬੂਰ ਹੋਣਾ ਪਵੇ ਕੁਛ ਨਾ ਕੁਛ ਐਲਾਨ ਕਰਨ ਵਾਸਤੇ। ਤਿੰਨ ਮੰਤਰੀ ਵੀ ਅੱਜ ਪ੍ਰਧਾਨ ਮੰਤਰੀ ਦੇ ਨਾਲ ਮੌਜੂਦ ਰਹਿਣਗੇ, ਗੁਰਮੀਤ ਖੁੱਡੀਆਂ, ਬਰਿੰਦਰ ਗੋਇਲ ਤੇ ਡਾਕਟਰ ਬਲਬੀਰ ਸਿੰਘ, ਤਿੰਨ ਮੰਤਰੀ ਵੀ ਪ੍ਰਧਾਨ ਮੰਤਰੀ ਦੇ ਨਾਲ ਮੌਜੂਦ ਰਹਿਣਗੇ। ਕੀ ਲੱਗਦਾ ਕਿ ਇਸ ਮੌਕੇ ਦੇ ਉੱਪਰ ਜੋ ਦਬਾਅ ਪੰਜਾਬ ਦੀ ਸਰਕਾਰ ਨੇ ਕੇਂਦਰ ਸਰਕਾਰ ਉੱਪਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਉਸ ਦਬਾਅ ਦੇ ਚਲਦੇ ਕੁਝ ਐਲਾਨ ਕੀਤਾ ਜਾ ਸਕਦਾ ਹੈ? ਜਾਂ ਜਿਵੇਂ ਆਪਾਂ ਅਕਸਰ ਪ੍ਰਧਾਨ ਮੰਤਰੀ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਉਹਨੂੰ ਸਮਝਦੇ ਆ ਕਿ ਉਹ ਕਿਸੇ ਦਾ ਦਬਾਅ ਨਹੀਂ ਝੱਲਦੇ ਤੇ ਉਹਨਾਂ ਦੀ ਇੱਕ ਅਲੱਗ ਹੀ ਚਾਲ ਹੁੰਦੀ ਹੈ?
ਜੀ ਬਿਲਕੁਲ ਆਸ਼ੂ, ਤੁਸੀਂ ਠੀਕ ਕਿਹਾ ਕਿ ਪ੍ਰਧਾਨ ਮੰਤਰੀ ਦੀ ਆਪਣੀ ਚਾਲ ਹੈ। ਜਿਹੜਾ ਦਬਾਅ ਦੀ ਤੁਸੀਂ ਗੱਲ ਕੀਤੀ ਹੈ ਕਿ ਪੰਜਾਬ ਸਰਕਾਰ ਦੇ ਮੰਤਰੀਆਂ ਵੱਲੋਂ ਦਬਾਅ ਪਾਇਆ ਜਾ ਰਿਹਾ, ਉਹ ਨਿਸ਼ਚਿਤ ਤੌਰ ਤੇ ਹਰੇਕ ਸਰਕਾਰ ਜਿਹੜੀ ਵਿਰੋਧੀ ਸਰਕਾਰ ਹੁੰਦੀ ਹੈ ਜਾਂ ਉਸੇ ਪਾਰਟੀ ਸਰਕਾਰ ਹੁੰਦੀ ਹੈ, ਆਪਣੀ ਮੰਗ ਰੱਖਦੀ ਹੈ, ਮੰਗ ਰੱਖਣਾ ਜਾਇਜ਼ ਹੈ, ਪਰ ਪੰਜਾਬ ਸਰਕਾਰ ਉੱਤੇ ਵੀ ਸਵਾਲ ਖੜੇ ਹੁੰਦੇ ਹਨ। ਪੰਜਾਬ ਸਰਕਾਰ ਦੀ ਜੇ ਗੱਲ ਕੀਤੀ ਜਾਵੇ ਤਾਂ ਡਿਜ਼ਾਸਟਰ ਰਿਲੀਫ ਫੰਡ ਜਿਹੜਾ ਗਿਆਰਾਂ ਸੌ ਕਰੋੜ ਰੁਪਇਆ ਪੰਜਾਬ ਕੋਲ ਪਿਆ ਔਰ ਸਿਰਫ ਮਹਿਜ਼ ਇਕਹੱਤਰ ਕਰੋੜ ਜਾਰੀ ਕਰਨਾ ਆਪਣੇ ਆਪ 'ਚ ਵੱਡੇ ਸਵਾਲ ਖੜੇ ਕਰਦਾ ਹੈ ਔਰ ਤੁਰੰਤ ਜਿਹੜੇ ਸੌ ਕਰੋੜ ਦੋ ਸੌ ਕਰੋੜ ਜ਼ਰੂਰ ਤੁਰੰਤ ਜਾਰੀ ਕਰਨੇ ਚਾਹੀਦੇ ਤਾਂ ਜੋ ਡਿਪਟੀ ਕਮਿਸ਼ਨਰ ਦੇ ਹਵਾਲੇ ਕਰਨੇ ਚਾਹੀਦੇ ਪੈਸੇ, ਤੁਰੰਤ ਰਿਲੀਫ ਮਟੀਰੀਅਲ ਜਿਹੜਾ ਹੈਗਾ ਉਹਨਾਂ ਹੜ੍ਹ ਪੀੜਤਾਂ ਲਈ ਪਹੁੰਚਾਇਆ ਜਾਵੇ। ਔਰ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਵੀਹ ਹਜ਼ਾਰ ਕਰੋੜ ਦੀ ਮੰਗ ਪੰਜਾਬ ਦੇ ਮੰਤਰੀਆਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਗੱਲ ਕੀਤੀ ਗਈ ਹੈ, ਇੱਕ ਮਹਿਜ਼ ਪੀ ਆਰ ਐਕਸਰਸਾਈਜ਼ ਲੱਗਦੀ ਹੈ ਔਰ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਲਈ ਪੰਜਾਬ ਦੇ ਮੰਤਰੀ ਜ਼ਰੂਰ ਇਹ ਵਾਲੀ ਕਾਰਵਾਈ ਕਰਨਗੇ। ਪਰ ਇਸ ਦੇ ਨਾਲ ਜੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਪੰਜਾਬ ਦਾ ਜਿਹੜਾ ਪੰਜਾਹ ਹਜ਼ਾਰ ਕਰੋੜ ਜੀ ਐਸ ਟੀ ਦਾ ਪਿਆ ਹੈ ਔਰ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਉੱਥੇ ਪਿਆ, ਉਹ ਕੇਂਦਰ ਸਰਕਾਰ ਰਿਲੀਜ਼ ਕਿਉਂ ਨਹੀਂ ਕਰਦੀ? ਇਸ ਤੇ ਵੱਡੇ ਸਵਾਲ ਖੜੇ ਹੁੰਦੇ ਔਰ ਕੇਂਦਰ ਸਰਕਾਰ ਭਾਵੇਂ ਲੱਖ ਆਪਣੀ ਗੱਲ ਕਰ ਲਵੇ ਕਿ ਅਸੀਂ ਪੰਜਾਬ ਦੇ ਲੋਕਾਂ ਨਾਲ ਖੜੇ ਹਾਂ, ਪਰ ਦੂਜੀ ਪਾਰਟੀ ਦਾ ਇੱਕ ਸ਼ਾਸਨ ਹੋਣ ਕਰਕੇ ਪੰਜਾਬ ਨਾਲ ਵਿਤਕਰਾ ਇਹ ਜਾਰੀ ਹੈ। ਹਮੇਸ਼ਾ ਹੀ ਕੇਂਦਰ ਵਿੱਚ ਦੂਜੀ ਸਰਕਾਰ ਰਹੀ ਹੈ ਔਰ ਪੰਜਾਬ ਵਿੱਚ ਉਹਦੇ ਉਲਟ ਸਰਕਾਰ ਰਹੀ ਹੈ। ਪਰ ਪਿਛੋਕੜ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਅਕਾਲੀ ਸਰਕਾਰ ਪੰਜਾਬ ਵਿੱਚ ਸੀ ਤਾਂ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਸੀ, ਉਹਨਾਂ ਨੇ ਪੰਜਾਬ ਲਈ ਕਦੀ ਵਿਤਕਰਾ ਨਹੀਂ ਕੀਤਾ ਔਰ ਪੰਜਾਬ ਲਈ ਖੁੱਲ੍ਹ ਦਿਲ ਹੋ ਕੇ ਆਪਣੀ ਜਿਹੜੀ ਹਰ ਤਰ੍ਹਾਂ ਦੀ ਮਦਦ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਗਈ। ਔਰ ਭਾਰਤੀ ਜਨਤਾ ਪਾਰਟੀ ਜੋ ਕਿ ਆਉਂਦੇ ਵੀਹ ਸੌ ਸਤਾਈ ਦੀਆਂ ਚੋਣਾਂ ਤੇ ਅੱਖ ਰੱਖ ਰਹੀ ਹੈ, ਇਹ ਜ਼ਰੂਰੀ ਬਣ ਜਾਂਦਾ ਹੈ ਕਿ ਪੋਲੀਟੀਕਲ ਲਾਈਨਸ ਤੋਂ ਉੱਪਰ ਉੱਠ ਕੇ ਪੰਜਾਬ ਦੀ ਮਦਦ ਕਰਨ ਔਰ ਪੰਜਾਬ ਦਾ ਜਿਹੜਾ ਫਸਿਆ ਹੋਇਆ ਫੰਡ ਹੈ ਉਹ ਵੀ ਜਾਰੀ ਕਰਨ ਔਰ ਤੁਰੰਤ ਜਿਹੜੀ ਹੜ੍ਹ ਰਿਲੀਫ ਹੈ ਉਹ ਵੀ ਪੰਜਾਬ ਨੂੰ ਜਾਰੀ ਕੀਤੀ ਜਾਵੇ।
ਇਸ ਦੇ ਵਿੱਚ ਸਾਰੇ 'ਚ ਪੰਜਾਬ ਸਰਕਾਰ ਦੀ ਭੂਮਿਕਾ, ਜਿਵੇਂ ਤੁਸੀਂ ਗਿਆਰਾਂ ਸੌ ਕਰੋੜ ਦਾ ਜ਼ਿਕਰ ਕੀਤਾ, ਇਸ ਉੱਪਰ ਭਾਜਪਾ ਨੇ ਪ੍ਰੈਸ ਕਾਨਫਰੰਸ ਵੀ ਬਕਾਇਦਾ ਕੀਤੀ। ਜੇਕਰ ਅੱਜ ਪ੍ਰਧਾਨ ਮੰਤਰੀ ਆਉਂਦੇ, ਕੁਝ ਹੋਰ ਐਲਾਨ ਨਹੀਂ ਕੀਤਾ ਜਾਂਦਾ, ਤਾਂ ਉਸ ਗਿਆਰਾਂ ਸੌ ਕਰੋੜ ਦਾ ਵੀ ਜ਼ਿਕਰ ਹੋ ਸਕਦਾ ਤੇ ਉਹ ਆਖਰਕਾਰ ਗਿਆਰਾਂ ਸੌ ਕਰੋੜ ਗਿਆ ਕਿੱਥੇ? ਜੇਕਰ ਪੰਜਾਬ ਸਰਕਾਰ ਨਹੀਂ ਰਿਲੀਜ਼ ਕਰ ਰਹੀ, ਕੇਂਦਰ ਸਰਕਾਰ ਕਹਿ ਰਹੀ ਹੈ ਜਾਂ ਭਾਜਪਾ ਕਹਿ ਰਹੀ ਹੈ ਕਿ ਅਸੀਂ ਤਾਂ ਜਾਰੀ ਕਰ ਦਿੱਤਾ, ਉਹ ਗਿਆਰਾਂ ਸੌ ਕਰੋੜ ਰੁਪਏ ਗਿਆ ਕਿੱਥੇ? ਤੇ ਕੀ ਉਸ ਦਾ ਹਿਸਾਬ ਕਿਤਾਬ ਵੀ ਮੰਗਿਆ ਜਾ ਸਕਦਾ ਹੈ ਪੰਜਾਬ ਸਰਕਾਰ ਤੋਂ ਕਿ ਤੁਸੀਂ ਗਿਆਰਾਂ ਸੌ ਕਰੋੜ ਦਾ ਹਿਸਾਬ ਦਿਓ ਪਹਿਲਾਂ ਤਾਂ?
ਨਹੀਂ, ਅਜਿਹੀ ਗੱਲ ਨਹੀਂ ਹੋ ਸਕਦੀ ਕਿਉਂਕਿ ਭਾਰਤੀ ਜਨਤਾ ਪਾਰਟੀ ਜਿਹੜੀ ਜਾਂ ਜਿਹੜੀ ਸ਼ਾਸਤ ਹੈ ਕੇਂਦਰ ਵਿੱਚ, ਉਹਨਾਂ ਨੇ ਹੁਣ ਜਾਰੀ ਨਹੀਂ ਕੀਤਾ। ਇਹ ਗਿਆਰਾਂ ਸੌ ਕਰੋੜ ਜਾਂ ਜਿੰਨੇ ਵੀ ਫੰਡ ਹੁੰਦਾ ਹੈਗਾ ਉਹ ਪੰਜਾਬ ਦੇ ਹਰ ਰਾਜ ਦੇ ਕੋਲ ਆਪਦਾ ਵਾਸਤੇ ਖਰਚ ਕਰਨ ਵਾਸਤੇ ਮੌਜੂਦ ਹੁੰਦਾ ਹੈ, ਉਹਦੇ ਵਿੱਚੋਂ ਖਰਚ ਕਰ ਸਕਦੀ ਰਾਜ ਸਰਕਾਰ। ਹਾਂ, ਇਹ ਸਵਾਲ ਜ਼ਰੂਰ ਉੱਠਦੇ ਹਨ, ਇਹ ਵਿਰੋਧੀ ਧਿਰ ਜ਼ਰੂਰ ਸਵਾਲ ਉਠਾ ਸਕਦੀ ਹੈ ਕਿ ਗਿਆਰਾਂ ਸੌ ਕਰੋੜ ਵਿੱਚੋਂ ਮਹਿਜ਼ ਇਕਹੱਤਰ ਕਰੋੜ ਜਾਰੀ ਕਰਨਾ ਆਪਣੇ ਆਪ ਸਵਾਲ ਖੜੇ ਹੁੰਦੇ ਹਨ। ਔਰ ਇਸ ਤੋਂ ਗਿਆਰਾਂ ਸੌ ਕਰੋੜ ਵੀ ਕੋਈ ਨਾ ਮਾਤਰ, ਇਹ ਤਾਂ ਨਹੀਂ ਗਿਆਰਾਂ ਸੌ ਕਰੋੜ ਅਸੀਂ ਹੜ੍ਹ ਪੀੜਤਾਂ ਲਈ ਜਾਰੀ ਕਰਦੇ ਹਾਂ, ਇਹਦਾ ਵੀ ਪੈਰਾਮੀਟਰਸ ਹੁੰਦਾ ਹੈ ਕਿ ਤੁਰੰਤ ਸਾਰੀ ਰਕਮ ਆਪਾਂ ਜਾਰੀ ਨਹੀਂ ਕਰ ਸਕਦੇ, ਉਹ ਵੀ ਥੋੜ੍ਹੀ ਥੋੜ੍ਹੀ ਜਾਰੀ ਕਰ ਸਕਦੇ, ਭਾਵੇਂ ਤੁਸੀਂ ਕਹਿ ਸਕਦੇ ਢਾਈ, ਤਿੰਨ ਸੌ, ਚਾਰ ਸੌ, ਪੰਜ ਸੌ ਕਰੋੜ ਤੱਕ ਅਸੀਂ ਜਾਰੀ ਪੰਜਾਬ ਸਰਕਾਰ ਕਰ ਸਕਦੀ ਹੈ। ਔਰ ਮਹਿਜ਼ ਇਹ ਫੇਜ਼ ਵਾਈਜ਼ ਹੈ, ਪਰ ਜਾਰੀ ਕਰਨ ਚ ਦੇਰੀ ਜ਼ਰੂਰ ਕੀਤੀ ਗਈ ਹੈ, ਇਹ ਆਪਾਂ ਜ਼ਰੂਰ ਕਹਿ ਸਕਦੇ।
ਮੈਂ ਸਵਾਲ ਸਿੱਧਾ ਇਹੀ ਕਰ ਰਿਹਾ ਸੀਗਾ, ਜਿਵੇਂ ਆਪਾਂ ਦੋ ਪਿੱਛੇ ਚੱਲ ਜਾਈਏ, ਜਦੋਂ ਚਰਨਜੀਤ ਚੰਨੀ ਮੁੱਖ ਮੰਤਰੀ ਸੀ, ਪ੍ਰਧਾਨ ਮੰਤਰੀ ਨੇ ਉਦੋਂ ਫੇਰੀ ਲਾਉਣੀ ਸੀ ਪੰਜਾਬ ਦੀ, ਪਰ ਸਿਕਿਉਰਿਟੀ ਰੀਜ਼ਨ ਕਰਕੇ ਉਹਨਾਂ ਨੂੰ ਵਾਪਸ ਮੁੜਨਾ ਪਿਆ ਤੇ ਭਾਜਪਾ ਨੇ ਉਦੋਂ ਢੰਡੋਰਾ ਪਿੱਟਿਆ ਸੀਗਾ ਕਿ ਬਹੁਤ ਵੱਡੇ ਐਲਾਨ ਕਰਕੇ ਜਾਣੇ ਸੀ ਪ੍ਰਧਾਨ ਮੰਤਰੀ ਨੇ, ਤੇ ਅੱਜ ਉਹਨਾਂ ਐਲਾਨਾਂ ਦੀ ਉਮੀਦ ਕੀਤੀ ਜਾ ਸਕਦੀ ਹੈ ਪ੍ਰਧਾਨ ਮੰਤਰੀ ਤੋਂ ਕਿ ਪੰਜਾਬ ਵਾਸਤੇ ਸਾਰੇ ਐਲਾਨ ਉਹ ਅੱਜ ਕੀਤੇ ਜਾ ਸਕਦੇ ਆ?
ਐਡੀ ਵੱਡੀ ਉਮੀਦ ਰੱਖਣੀ ਮੈਂ ਸਮਝਦਾ ਪੰਜਾਬ ਲਈ ਬਿਹਤਰ ਨਹੀਂ ਹੋਏਗਾ। ਔਰ ਜਿਹੜੀ ਤੁਰੰਤ ਜਿਹੜਾ ਕਹਿ ਸਕਦੇ ਹਾਂ ਮੱਲਮ ਲਾਉਣ ਵਾਲਾ ਕੰਮ ਹੈ, ਉਹ ਪ੍ਰਧਾਨ ਮੰਤਰੀ ਜ਼ਰੂਰ ਕਰਨ, ਤੇ ਉਮੀਦ ਇਹੀ ਕੀਤੀ ਜਾ ਸਕਦੀ ਕਿ ਹੜ੍ਹ ਪੀੜਤਾਂ ਦੇ ਲਈ ਜੇ ਕੋਈ ਰਾਸ਼ੀ ਹੈ ਉਹ ਜਾਰੀ ਕਰ ਸਕਣ ਤਾਂ ਬਹੁਤ ਹੀ ਧੰਨਵਾਦ ਹੋਏਗਾ, ਪੰਜਾਬ ਸਾਰਾ ਉਹਨਾਂ ਦਾ ਧੰਨਵਾਦ ਕਰੇਗਾ, ਕਿਉਂਕਿ ਜੀਐਸਟੀ ਤੋਂ ਬਾਅਦ ਅਜਿਹਾ ਸਿਸਟਮ ਹੋ ਗਿਆ ਕਿ ਕੇਂਦਰ ਆਪਣੇ ਕੋਲ ਸਾਰੇ ਟੈਕਸਸ ਰੱਖਦਾ ਔਰ ਸਟੇਟਾਂ ਜਿਹੜੀਆਂ ਨੇ, ਜਿੰਨੇ ਵੀ ਰਾਜ ਨੇ, ਉਹਨੂੰ ਦਰਕਾਰ ਰਹਿੰਦੀ ਹੈ ਕਿ ਸੈਂਟਰ ਵੱਲ ਝਾਕ ਰੱਖੇ, ਕਿਸ ਤਰ੍ਹਾਂ ਦਾ ਫੰਡ ਆਪਣੇ ਜਾਰੀ ਕਰਾਵੇ, ਔਰ ਉਸ ਤੋਂ ਬਾਅਦ ਹੀ ਸਟੇਟ ਡਿਵੈਲਪਮੈਂਟਸ ਹੈ। ਸਿੱਧਾ ਸਿੱਧਾ ਆਪਾਂ ਕਹਿ ਸਕਦੇ ਹਾਂ ਕਿ ਸੈਂਟਰ ਕੋਲ ਪੂਰੀ ਕਮਾਂਡ ਹੈਗੀ ਹੈ, ਔਰ ਕਿਸ ਤਰੀਕੇ ਆਪਾਂ ਇਹ ਉਮੀਦ ਕਰੀਏ ਜਾਂ ਆਪਾਂ ਇੱਕ ਅਰਦਾਸ ਹੀ ਕਰ ਸਕਦੇ ਪਰਮਾਤਮਾ ਅੱਗੇ, ਸਤਬੁੱਧੀ ਬਖਸ਼ੇ ਪ੍ਰਧਾਨ ਮੰਤਰੀ ਉਹਨਾਂ ਨੂੰ, ਪੰਜਾਬ ਲਈ ਇੱਕ ਵੱਡਾ ਰਿਲੀਫ ਪੈਕੇਜ ਦੇ ਕੇ ਜਾਣ।
ਪ੍ਰਧਾਨ ਮੰਤਰੀ ਦਾ ਸਵਾਗਤ ਮੁੱਖ ਮੰਤਰੀ ਨੇ ਕੀਤਾ, welcome ਵੀ ਕੀਤਾ ਤੇ ਉਹਨਾਂ ਨੇ ਸਵਾਲ ਵੀ ਖੜੇ ਕੀਤੇ ਤੇ ਉਹਨਾਂ ਨੇ ਵੀ ਉਮੀਦ ਲਾਈ ਹੈਗੀ ਹੈ। ਹੁਣ ਸਵਾਲ ਇੱਥੇ ਬਣਦਾ ਕਿ ਜੇਕਰ ਪ੍ਰਧਾਨ ਮੰਤਰੀ ਕੁਝ ਨਹੀਂ ਦਿੰਦੇ, ਕਿਉਂਕਿ ਅਕਸਰ ਇਹੀ ਹੁੰਦਾ, ਇਹੀ ਚੀਜ਼ਾਂ ਹੁੰਦੀਆਂ ਕਿ ਪ੍ਰਧਾਨ ਮੰਤਰੀ ਆਉਂਦੇ ਵਾਪਸ ਚਲੇ ਜਾਂਦੇ ਆ, ਕੇਂਦਰੀ ਮੰਤਰੀ ਆਉਂਦੇ ਵਾਪਸ ਚਲੇ ਜਾਂਦੇ ਹੈਗੇ ਆ, ਟੀਮਾਂ ਬੇਸ਼ੱਕ ਉਹਨਾਂ ਦੀ ਕੇਂਦਰ ਦੀਆਂ ਲੱਗੀਆਂ, ਬੇਸ਼ੱਕ ਭਰੋਸਾ ਜ਼ਰੂਰ ਦਿੱਤਾ ਹੈ, ਤਾਂ ਕਿ ਪੰਜਾਬ ਸਰਕਾਰ ਇੰਨੀ ਸਕਸ਼ਮ ਹੈਗੀ ਹੈ ਕਿ ਆਪਣੇ ਪੱਧਰ ਉੱਪਰ ਪੰਜਾਬੀਆਂ ਦੀ ਬਾਂਹ ਫੜ ਸਕੇ?
I don't think so. Punjab ਕੋਲ ਜਿਵੇਂ ਅਸੀਂ ਖਬਰਾਂ ਦੇਖਦੇ ਆ ਰਹੇ ਹਾਂ ਕਿ ਕਿ ਫੰਡ ਦੀ ਮਿਸਯੂਟਿਲਾਈਜੇਸ਼ਨ ਹੋ ਰਹੀ ਹੈ ਪਿਛਲੇ ਤੇ ਸਾਢੇ ਤਿੰਨ ਸਾਲ ਵਿੱਚ, ਵਿਰੋਧੀ ਪਾਰਟੀਆਂ ਇਲਜ਼ਾਮ ਲਗਾ ਰਹੀਆਂ ਕਿ ਸਿਰਫ ਇੱਕ ਪੀਆਰ ਐਕਸਰਸਾਈਜ਼ ਵਾਸਤੇ ਹਜ਼ਾਰਾਂ ਕਰੋੜ ਦਾ ਬਜਟ ਜਿਹੜਾ ਉਹ ਜਾਰੀ ਕੀਤਾ ਗਿਆ, ਉੱਥੇ ਫੰਡ ਯੂਜ਼ ਹੋ ਰਿਹਾ। ਔਰ ਪੰਜਾਬ ਦੇ ਕੋਲ ਇੰਨਾ ਫੰਡਸ ਮੈਂ ਸਮਝਦਾ ਹੈ ਵੀ ਟੈਕਸਸ ਤੋਂ ਇੰਨੀ ਇਨਕਮ ਨਹੀਂ ਹੈ, ਜਿਵੇਂ ਕਿ ਦਾਅਵੇ ਕੀਤੇ ਜਾ ਸਕਦੇ ਜਾਂਦੇ ਸੀ ਪਹਿਲਾਂ ਚੋਣਾਂ ਤੋਂ ਪਹਿਲਾਂ ਵੀ ਚਾਲੀ ਹਜ਼ਾਰ ਕਰੋੜ ਰੇਤੇ ਤੋਂ ਆਏਗਾ, ਐਕਸਾਈਜ਼ ਤੋਂ ਵੀਹ ਹਜ਼ਾਰ ਕਰੋੜ ਆਏਗਾ, ਸੱਠ ਹਜ਼ਾਰ ਕਰੋੜ ਪੰਜਾਬ ਨੂੰ ਲਬਾਲਬ ਕਰ ਦਾਂਗੇ। ਅਜਿਹੀ ਜਿਹੜਾ ਜ਼ਮੀਨੀ ਤੌਰ ਤੇ ਵੇਖਣ ਨੂੰ ਨਹੀਂ ਮਿਲਿਆ ਔਰ ਦੋਸ਼ ਸਮੇਂ-ਸਮੇਂ ਸਿਰ ਜ਼ਰੂਰ ਇਹਨਾਂ ਹਾਕਮ ਧਿਰਾਂ ਤੇ ਲੱਗਦੇ ਰਹੇ ਨੇ।
ਇੱਕ ਬੜੀ ਚੀਜ਼ ਮੇਰੇ ਦਿਮਾਗ 'ਚ ਸਵਾਲ ਆ ਰਿਹਾ ਕਿ ਹੁਣ ਸੁਨੀਲ ਜਾਖੜ ਜਿਹੜੇ ਪੰਜਾਬ ਭਾਜਪਾ ਦੇ ਪ੍ਰਧਾਨ ਹੈਗੇ ਆ, ਕਿਸਾਨਾਂ ਦੀ ਅਕਸਰ ਗੱਲ ਕਰਦੇ ਹੈਗੇ ਆ, ਤੇ ਉਹਨਾਂ ਦੇ ਮੋਢਿਆਂ ਉੱਪਰ ਅੱਜ ਕਿੰਨੀ ਵੱਡੀ ਜ਼ਿੰਮੇਵਾਰੀ, ਕਿਉਂਕਿ ਉਹ ਤਾਂ ਸੂਬਾ ਸਰਕਾਰ ਨੂੰ ਘੇਰ ਰਹੇ ਸੀਗੇ ਤੇ ਪ੍ਰਧਾਨ ਮੰਤਰੀ ਦਾ ਜ਼ਿਕਰ ਵੀ ਕਰ ਰਹੇ ਸੀਗੇ, ਕਿ ਅੱਜ ਉਹ ਪੰਜਾਬ ਨੂੰ ਕੁਝ ਦਵਾ ਪਾਣਗੇ ਜੇਕਰ?
ਵੱਡੀ ਜ਼ਿੰਮੇਵਾਰੀ ਸੀ। ਚੋਣਾਂ ਹਾਰਨ ਤੋਂ ਬਾਅਦ ਉਹਨਾਂ ਨੇ ਆਪਣੀ ਜ਼ਿੰਮੇਵਾਰੀ, ਨੈਤਿਕ ਜ਼ਿੰਮੇਵਾਰੀ ਲੈ ਕੇ ਉਹ ਅਸਤੀਫਾ ਵੀ ਦੇ ਦਿੱਤਾ ਸੀਗਾ। ਮੈਂ ਤਾਂ ਇਹ ਸਮਝਦਾ ਕਿ ਉਹ ਮੈਦਾਨ ਚੋਂ ਭੱਜਣ ਦੀ ਉਹਨਾਂ ਨੇ ਤਿਆਰੀ ਕੀਤੀ ਸੀ, ਮੈਦਾਨ ਵਿੱਚ ਖੜਨ ਦੀ ਤਿਆਰੀ ਨਹੀਂ ਕੀਤੀ। ਜੇ ਹੁਣ ਵੀ ਉਹ ਪ੍ਰਧਾਨ ਹੈਗੇ ਨੇ, ਉਹਦੇ ਨਾਲ ਵਰਕਿੰਗ ਪ੍ਰੈਜ਼ੀਡੈਂਟ ਜੋ ਪੁਰਾਣੀ ਭਾਜਪਾ ਹੈ ਉਹਨਾਂ ਦਾ ਅਸ਼ਵਨੀ ਸ਼ਰਮਾ ਉਹ ਲਗਾਇਆ ਗਿਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਅੰਦਰ ਹੀ ਡਿਵਾਈਡ ਹੈ, ਨਵੀਂ ਭਾਜਪਾ ਅਤੇ ਪੁਰਾਣੀ ਭਾਜਪਾ। ਪੁਰਾਣੀ ਭਾਜਪਾ ਇੰਨੀ ਜੋਗੀ ਹੈ ਨਹੀਂ ਕਿ ਉਹਨਾਂ ਦਾ ਕੋਈ ਮਾਸ ਕੰਟੈਕਟ ਹੋਵੇ ਔਰ ਲੋਕਾਂ ਵਿੱਚ ਇੰਨੀ ਪਕੜ ਹੋਵੇ। ਨਵੀਂ ਭਾਜਪਾ ਦੇ ਆਉਣ ਦੇ ਨਾਲ ਪੰਜਾਬ ਵਿੱਚ ਕਾਫੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੁਣਵਾਈ ਹੈ ਹੋਣ ਲੱਗੀ ਹੈ। ਭਾਵੇਂ ਕਿਸਾਨ ਅੰਦੋਲਨ ਤੋਂ ਬਾਅਦ ਕਾਫੀ ਭਾਰਤੀ ਜਨਤਾ ਪਾਰਟੀ ਦਾ ਕ੍ਰਿਟਿਸਿਜ਼ਮ ਵੀ ਹੁੰਦਾ ਰਿਹਾ ਔਰ ਜਿਹੜੇ ਖੇਤੀ ਬਿੱਲ ਆਏ ਸੀ ਉਹਦਾ ਚੱਲਦਿਆਂ ਉਸ ਤੋਂ ਬਾਅਦ ਆਪਾਂ ਇਹ ਗੱਲ ਕੀਤੀ ਜਾਵੇ, ਕਈ ਸਿੱਖ ਲੀਡਰ ਵੀ ਜਿਹੜੇ ਭਾਰਤੀ ਜਨਤਾ ਪਾਰਟੀ ਚ ਆਏ, ਜਿਵੇਂ ਰਵਨੀਤ ਸਿੰਘ ਬਿੱਟੂ ਨੇ ਜੋ ਕੇਂਦਰੀ ਮੰਤਰੀ ਨੇ, ਅੱਜ ਦੱਸਿਆ ਜਾ ਰਿਹਾ ਕਿ ਪ੍ਰਧਾਨ ਮੰਤਰੀ ਦੇ ਨਾਲ ਜਹਾਜ਼ ਵਿੱਚ ਬੈਠ ਕੇ ਦਿੱਲੀ ਤੋਂ ਆਏ ਹਨ, ਅਤੇ ਉਸ ਦੇ ਨਾਲ ਜਿਹੜੇ ਹੋਰ ਸਿੱਖ ਲੀਡਰ ਜਿਹੜੇ ਸ਼ਾਮਲ ਕੀਤੇ ਗਏ, ਭਾਵੇਂ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹੋ ਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ ਜਾਂ ਕਾਂਗਰਸ ਤੋਂ ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਧੜੇ ਦੇ ਬੰਦੇ ਸੀਗੇ ਉਹ ਇੱਥੇ ਸ਼ਾਮਲ ਹੋਏ। ਉਹ ਸਾਰਾ ਜਿਹੜਾ ਜਿਹੜਾ ਆਪਾਂ ਕਹਿ ਸਕਦੇ ਹਾਂ ਦਾਰੋਮਦਾਰ ਨਵੇਂ ਭਾਰਤੀ ਜਨਤਾ ਪਾਰਟੀ ਦੇ ਉੱਤੇ ਹੈ। ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਵਿੱਚ ਖੜਾ ਕਰਨ ਦੇ ਲਈ ਜ਼ਿੰਮੇਵਾਰੀ ਸੁਨੀਲ ਜਾਖੜ ਦੀ ਬਹੁਤ ਵੱਡੀ ਹੈ ਔਰ ਸੁਨੀਲ ਜਾਖੜ ਨੂੰ ਚਾਹੀਦਾ ਹੈ ਕਿ ਅੱਗੇ ਹੋ ਕੇ ਇਹ ਲੜਾਈ ਲੜਨ ਔਰ ਪ੍ਰਧਾਨ ਮੰਤਰੀ ਤੋਂ ਚੋਖੇ ਰਿਲੀਫ ਦੀ ਪੰਜਾਬ ਲਈ ਮੰਗ ਕਰਨ। ਸਰਕਾਰ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਹੈ, ਪਰ ਜੇ ਪ੍ਰਧਾਨ ਮੰਤਰੀ ਇਸ ਤਰੀਕੇ ਨਾਲ ਕੋਈ ਮਲਮ ਪੰਜਾਬ ਲਈ ਲਾ ਜਾਂਦੇ ਹਨ ਤਾਂ ਮੈਨੂੰ ਉਮੀਦ ਹੈ ਕਿ ਇਹ ਭਾਵੇਂ ਕਿ ਪੋਲੀਟੀਕਲ ਪਾਰਟੀ ਹਮੇਸ਼ਾ ਕੋਈ ਵੀ ਜੋ ਵੀ ਕੰਮ ਕਰਦੀ ਹੈ ਵੋਟਾਂ ਦੇ ਲਈ ਕਰਦੀ ਹੈ, ਔਰ ਮੈਂ ਕਹਿ ਰਿਹਾ ਮੈਨੂੰ ਉਮੀਦ ਹੈ ਕਿ ਕੋਈ ਰਿਲੀਫ ਪੈਕੇਜ ਪੰਜਾਬ ਲਈ ਵੱਡਾ ਦਿੱਤਾ ਜਾਂਦਾ ਹੈ ਤਾਂ ਆਉਂਦੇ ਵੀਹ ਸੌ ਸਤਾਈ ਦੀ ਅਸੈਂਬਲੀ ਚੋਣਾਂ ਦੀ ਭਾਰਤੀ ਜਨਤਾ ਪਾਰਟੀ ਲਈ ਲੋਕਾਂ ਵਿੱਚ ਜਾਣਾ ਸੁਖਾਲਾ ਹੋ ਜਾਏਗਾ।
ਹਾਂ, ਤਾਂ ਫੀਤੀਆਂ ਫਿਰ ਅਸ਼ਵਨੀ ਸ਼ਰਮਾ ਜਾਂ ਸੁਨੀਲ ਜਾਖੜ ਦੇ ਮੋਢਿਆਂ ਤੇ ਲੱਗ ਜਾਣਗੀਆਂ। ਗਗਨ ਜੀ, ਤੁਸੀਂ ਜੁੜੇ, ਜਾਣਕਾਰੀ ਸਾਂਝੀ ਕੀਤੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਮਿਹਰਬਾਨੀ ਆਸ਼ੂ ਜੀ, ਧੰਨਵਾਦ।